ਹੈ ਕੋਈ ਹੋਰ ਮੂਸੇ ਵਾਲੇ ਨੇ ਜਿਵੇਂ ਆਪ ਦੀ ਗੱਡੀ ਤੇ ਲਿਖਿਆ ਸੀ ਉਵੇਂ ਬਾਈ ਟਰੈਕ।
ਝੋਟੇ ਆ ਸਾਰੇ, ਝੋਟੇ ਝੋਟੇ ਆ ਝੋਟੇ।
ਤਿਆਰੀਆਂ ਤੁਸੀਂ ਦੇਖ ਲਿਆ ਕਿ ਕਿੰਨੀ ਪੁਲਿਸ,
ਕੋਈ ਕੁਛ ਨਹੀਂ ਹੈਗੀ ਵੀਰ, ਦੋ ਘੰਟੇ ਬਾਅਦ ਦੇਖਿਓ ਕੁਛ ਨਹੀਂ ਹੈਗਾ। ਪਹਿਲਾਂ ਵੀ ਰੋਕ ਕੇ ਦੇਣਾ ਨੇ, ਪਹਿਲਾਂ ਰੁਕਿਆ ਕੋਈ।
ਇਹੋ ਜੀ ਕਿਹੜੀ ਤਿਆਰੀ, ਇਹੋ ਜੀ ਕਿਹੜੀ ਐਨਰਜੀ ਜਿਹੜੀ ਤੁਸੀਂ ਕਹਿੰਦੇ ਵੀ ਘੰਟੇ ਦੋ ਹੀ ਲੱਗਣੇ?
ਮੈਂ ਨੌਕਰੀ ਲੈਣੇ ਵਾਲੇ ਆ, ਮੈਂ ਡਰ ਕਾ ਕੰਮ ਕਰਨਾ, ਹਮ ਹੱਕ ਪਿੱਛੇ ਆਏ, ਹਮ ਮਰ ਵੀ ਸਕਾਂ।
ਬਹੁਤ ਜਾਨ ਨਾਲ ਤਿਆਰ ਕੀਤਾ, ਬਹੁਤ ਪੈਸਾ ਲਾਇਆ।
ਇਹ ਮੋਦੀ ਕਰਕੇ ਲੈਣਾ ਪੜਿਆ ਨੇ, ਐਡਾ ਕਿਆ ਕਰਨਾ ਮੈਨੂੰ ਤੇ ਥੋੜਾ ਮੋਦੀ ਤੰਗ ਕਰਾ ਕਰਕੇ ਲੈਣਾ ਪੜਿਆ। ਇਹ ਪਹਿਲਾਂ ਤੰਗ ਹੋਏ ਨਾ, ਮੰਨ ਲੈ ਵੀ ਬੜੀਓ ਲੈ।
ਸੋ ਨਿਊ ਹੋਲੈਂਡ ਪਹਿਲਾ ਜਿਹੜਾ ਪਹੁੰਚਿਆ ਹੈ ਸ਼ੰਭੂ ਬਾਰਡਰ ਦੇ ਉੱਤੇ। ਹੈ ਕੋਈ ਹੋਰ ਮੂਸੇ ਵਾਲੇ ਨੇ ਜਿਵੇਂ ਆਪ ਦੀ ਗੱਡੀ ਤੇ ਲਿਖਿਆ ਸੀ ਉਵੇਂ ਬਾਈ ਟਰੈਕ।
ਹਾਂ ਜੀ ਹਾਂ, ਝੋਟੇ ਆ ਸਾਰੇ, ਝੋਟੇ ਝੋਟੇ ਆ ਝੋਟੇ।
ਸੋ ਝੋਟੇ ਵੇਰ ਕੇ ਪੂਰਾ ਪਹੁੰਚ ਗਏ ਨੇ ਸ਼ੰਭੂ ਬਾਰਡਰ। ਬਾਈ ਪਹਿਲਾ ਟਰੈਕਟਰ ਆ ਉਰੇ।
ਹਾਂਜੀ ਹਾਂਜੀ,
ਤਿਆਰੀਆਂ ਤੁਸੀਂ ਦੇਖ ਲਿਆ ਕਿ ਕਿੰਨੀ ਪੁਲਿਸ,
ਕੋਈ ਕੁਛ ਨਹੀਂ ਹੈਗੀ ਵੀਰ, ਦੋ ਘੰਟੇ ਬਾਅਦ ਦੇਖਿਓ ਕੁਛ ਨਹੀਂ ਹੈਗਾ। ਹਾਂ, ਜ਼ਿਮੀਂਦਾਰਾਂ ਕੇ ਪੁੱਤਾਂ ਕੋਈ ਚੱਕਰ ਨਹੀਂ।
ਇਹੋ ਜੀ ਕਿਹੜੀ ਤਿਆਰੀ, ਇਹੋ ਜੀ ਕਿਹੜੀ ਐਨਰਜੀ ਜਿਹੜੀ ਤੁਸੀਂ ਕਹਿੰਦੇ ਵੀ ਘੰਟੇ ਦੋ ਹੀ ਲੱਗਣੇ?
ਦੇਖੋ ਯਾਰ, ਉਹਨਾਂ ਦਾ ਕਿਆ ਹਮਾਰੇ ਪਾਸ ਸਾਰਾ ਕੁਛ ਆ। ਮੈਂ ਨੌਕਰੀ ਲੈਣੇ ਵਾਲੇ ਆ, ਮੈਂ ਡਰ ਕਾ ਕੰਮ ਕਰਨਾ, ਹਮ ਹੱਕ ਪਿੱਛੇ ਆਏ, ਹਮ ਮਰ ਵੀ ਸਕਾਂ।
ਬਾਈ ਹਰਿਆਣੇ ਦੇ ਹੋ ਤੁਸੀਂ?
ਹਰਿਆਣੇ ਤੋਂ ਜੀ, ਅੰਬਾਲਾ ਜ਼ਿਲ੍ਹੇ ਤੋਂ।
ਹਰਿਆਣੇ ਤੁਸੀਂ ਦੇਖਿਆ ਹੋਣਾ ਕਿ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਨਾਉਂਸਮੈਂਟ ਹੋ ਰਹੀ ਕਿ
ਫੁੱਲ ਹੋ ਰਹੀ ਜੀ ਪੂਰੀ, ਕਰਾਰੇ ਜਾ ਜਾਗਾ ਧੱਕੇ ਦੇ।
ਕਿਆ ਕਹਿ ਰਹੇ ਅਨਾਉਂਸਮੈਂਟ,
ਮੈਂ ਕਹਿ ਰਿਹਾ ਜੀ ਜਾਣਾ ਨਹੀਂ ਦਿੱਲੀ, ਮੋਦੀ ਕੀ ਦਿੱਲੀ ਦਾ ਮੈਂ ਦਿੱਲੀ ਸਾਡੀ ਆ, ਪਲਿਆਵੇਂ ਖਿੱਚਗਾ
ਜਿਸ ਤਰੀਕੇ ਡਰਾਵਾ ਦੇ ਰਹੇ ਵੀ ਪਾਸਪੋਰਟ ਵੀ ਖੋਲਾਂਗੇ ਤੁਹਾਡੇ ਲਾਇਸੈਂਸ।
ਖੋਲੋ ਯਾਰ, ਫਿਰ ਕਿਆ ਹੋ ਜਾਏਗਾ? ਜਿਹੜਾ ਮੈਂ ਟੱਕਦੇ ਆ ਉਹ ਭਾਨਾ ਸਿੰਘ ਕਾ ਛੁੱਟਿਆ, ਮਾਨੂੰ ਗੇਰ ਲਿਆ, ਵਿਗੜ ਰਿਹਾ, ਕੁਛ ਨਹੀਂ ਵਿਗੜਦਾ।
ਟਰੈਕਟਰ ਬਹੁਤ ਜਾਨ ਨਾਲ ਤਿਆਰ ਕੀਤਾ, ਬਹੁਤ ਪੈਸਾ ਲਾਇਆ।
ਇਹ ਮੋਦੀ ਕਰਕੇ ਲੈਣਾ ਪੜਿਆ ਨੇ, ਐਡਾ ਕਿਆ ਕਰਨਾ ਮੈਨੂੰ ਤੇ ਥੋੜਾ ਮੋਦੀ ਤੰਗ ਕਰਾ ਕਰਕੇ ਲੈਣਾ ਪੜਿਆ। ਇਹ ਪਹਿਲਾਂ ਤੰਗ ਹੋਏ ਨਾ, ਮੰਨ ਲੈ ਵੀ ਬੜੀਓ ਲੈ, ਹੋਰ ਕਿਆ।
ਉਹਦਾ ਇਹੋ ਜਿਹੀ ਥਾਂ ਦੇ ਉੱਤੇ ਨਵੀਂ ਚੀਜ਼ ਲਿਜਾਣੋਂ ਬੰਦਾ ਡਰਦਾ ਵੀ ਕੋਈ ਨੁਕਸਾਨ ਹੋ।
ਕੁਛ ਨਹੀਂ, ਕੁਛ ਨਹੀਂ ਵੀਰ, ਜ਼ਮੀਨ ਤੇ ਉੱਪਰ ਕੁਛ ਨਹੀਂ ਹੈਗਾ। ਹਾਂ, ਜ਼ਮੀਨੋਂ ਨਹੀਂ ਰਹੀ ਯਾਰ, ਜ਼ਮੀਨ ਪਰ ਬੰਦਾ ਕਰਾਇਆ ਕਿਆ ਨਾ ਗਾ, ਜੋ ਹਾਲ ਕਰਕੇ ਸਰਕਾਰ ਨੇ ਫਿਰ ਕਰਾਏ ਕਿਆ ਨਾ ਗਾ।
ਜਦੋਂ ਜ਼ਮੀਨ 'ਚ ਜੋ ਹਾਲਾਤ ਜੋ ਜੋ ਹਾਲਾਤ ਜਾਂ ਜੋ ਕਾਨੂੰਨਾਂ ਦੀ ਗੱਲ ਹੋ ਰਹੀ ਹੈ, ਐਮਐਸਪੀ ਦੀ ਗੱਲ ਹੋ ਰਹੀ, ਜਦੋਂ ਜ਼ਮੀਨ 'ਚ ਪੈਰ ਧਰਦੇ ਹੋ ਕਿਤੇ ਮਨ ਭਰਦਾ ਕਿ ਕੀ ਹੋ ਰਿਹਾ?
ਹਾਂਜੀ ਹਾਂ, ਚਾਰ ਸਾਲ ਇਹਨਾਂ ਤੰਗ ਕਰੇ ਕਰੇ ਵੀਰ। ਦੇਖੋ ਬਿਠਾਗਾ ਪਹਿਲਾਂ ਕਹਿ ਦਿਆ ਸਭ ਕੁਝ ਹੋ ਜਾਣਾ, ਫਿਰ ਮੁਕਰ ਰਹੇ ਆਪਣਾ ਕਿਆ ਹੱਲ ਕਰ ਰਹੇ ਹੈ। ਕਹਿਣਾ ਚਾਹੀਦਾ ਆਓ ਬਾਤ ਕਰਾਂਗੇ, ਮੀਟਿੰਗਾਂ ਚੱਲ ਰਹੀ ਹੋ ਰਿਹਾ ਕੁਛ। ਰਾਤ ਵੀ ਗਿਆਰਾਂ ਵਜੇ ਤੱਕ ਬੈਠੇ ਰਹੇ ਪ੍ਰਧਾਨ ਮਰੇ ਬਰਾਨੋ ਕਰ ਰਹੇ ਨੇ। ਜੋ ਮੈਂ ਦੋ ਤਰੀਕੇ ਪਿੰਡ ਘਰਾਂ ਦੇ ਲਿਗੜੇ ਵੇ ਆ ਬੱਚੇ ਆ, ਤੰਗ ਪੁਲਿਸ ਨੇ ਇੰਨੇ ਤੰਗ ਕਰਕੇ ਨਾ ਹਰਿਆਣੇ ਵਿੱਚ, ਪੁੱਛੋ ਕੁਛ ਨਾ। ਹਾਂ,
ਹਰਿਆਣੇ ਵਾਲੇ ਕਾਇਮ ਨੇ ਉਹਦਾ ਖਾਪ ਖਾਪ ਪੰਚਾਇਤਾਂ ਕੋਈ ਇਹੋ ਜਿਹੀ ਬਣਾ ਰਹੀਆਂ ਤੁਹਾਡੇ ਪਿੰਡ ਪਿੰਡਾਂ ਦਾ ਕੀ ਮਾਹੌਲ ਆ ਤੁਹਾਡੇ ਪਿੰਡ?
ਪਿੰਡਾਂ ਪੂਰੀ ਤਿਆਰੀ ਲਿਕੜੇ ਜੀ, ਪਿੰਡਾਂ ਦੇ ਮੁੰਡੇ ਸਭ ਬਾਹਰ ਆ, ਸਭ ਪੂਰਾ ਟੱਪੇ ਪਏ ਆ, ਪਰਾਂ ਖੜੇ, ਤਿਆਰੀ ਆ ਆਪਣੀ ਪੂਰੀ ਤਿਆਰੀ ਵਾ।
ਐਂ ਕਹਦੇ ਵੀ ਦਿੱਲੀ ਐਤਕੀ ਪਹੁੰਚਣ ਨਹੀਂ ਦੇਣਾ, ਸ਼ੰਭੂ ਹੀ ਡੱਕ ਲਾਂਗੇ।
ਯਾਰ ਰੁਕੋ ਤਾਂ ਥਮ, ਮੈਂ ਰੁਕ ਦੋ ਜੋ ਬੰਦੇ ਆਣ ਦੋ ਦੋ ਘੰਟੇ।
ਸੋ ਸੋ ਇਹ ਹੌਸਲਾ ਹੈਗਾ।
ਪਹਿਲਾਂ ਨਹੀਂ ਪਹੁੰਚੇ, ਪਹਿਲੇ ਵੀ ਤਾਂ ਕਹਾਂ ਤੇ ਪਹਿਲਾਂ ਵੀ ਰੋਕ ਕੇ ਦੇਣਾ ਨੇ, ਪਹਿਲਾਂ ਰੁਕਿਆ ਕੋਈ ਰੁਕਿਆ ਜੀ ਨਾ, ਇਹੀ ਵੀ ਰੋਕ ਲੈਣਾ।
ਇਹ ਐਂਪ ਵੀ ਲਾਇਆ, ਗਾਣੇ ਚੱਲਣਗੇ ਮੂਸੇ ਵਾਲੇ ਦੇ ਪੂਰੇ।
ਸਾਰੇ ਚੱਲਣਗੇ, ਸਾਰੇ ਮੂਸੇ ਵਾਲੇ ਚੱਲੇ, ਸਾਰੇ ਹੀ ਚੱਲਣਗੇ। ਹਾਂਜੀ, ਕਿਸਾਨੀ ਗਾਣੇ ਸਾਰੇ ਚੱਲਣਗੇ।
ਸਵਰਾਜਾਂ ਪਿੱਛੇ ਬੈਰੀਗੇਟ ਪਾਏ ਹੋਏ ਨੇ। ਗਾਣਾ ਤੁਸੀਂ ਸੁਣਿਆ ਸੀਗਾ, ਹੋਲੈਂਡ ਬਾਈ ਦਾ ਪਹੁੰਚ ਗਿਆ। ਰਵੀ, ਕਈ ਦਿਖਾਓ, ਪਿੱਛੇ ਇੱਕ ਲਗਜ਼ਰੀ ਜੌਨ ਡੀਅਰ ਵੀ ਪਹੁੰਚਿਆ। ਜੌਨ ਡੀਅਰ ਨੂੰ ਬੜਾ ਪਸੰਦ ਕੀਤਾ ਜਾਂਦਾ ਜੱਟਾਂ ਵੱਲੋਂ। ਸੋ ਪਹਿਲੇ ਦੋ ਟਰੈਕਟਰ ਨੇ ਜਿਹੜੇ ਪਹੁੰਚੇ ਆ, ਪਿੱਛੇ ਬਹੁਤ ਵੱਡਾ ਕਾਫਲਾ ਆ ਰਿਹਾ। ਕੁਝ ਹੀ ਸਮੇਂ ਬਾਅਦ ਜਿਹੜਾ ਇੱਥੇ ਸਥਿਤੀ ਹੋਊਗੀ ਕਿ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਅਸੀਂ ਇਹ ਸਾਰੇ ਬੈਰੀਕੇਡ ਭੰਨ ਦੇਵਾਂਗੇ। ਸੋ ਤੁਹਾਨੂੰ ਦਿਖਾਦਾ ਪਹਿਲੀ ਰੋਕ ਜਿਹੜੀ ਹੈ ਇਸ ਵੇਲੇ, ਜਿੱਥੇ ਪੰਜਾਬ ਪੁਲਿਸ ਵੱਡੀ ਗਿਣਤੀ ਨਾਲ ਖੜੀ ਹੋਈ, ਬੜੇ ਅਧਿਕਾਰੀ ਨੇ, ਪੁਲਿਸ ਦੀ ਇੱਕ ਵੱਡੀ ਟੁਕੜੀ ਹੈ। ਸੋ ਇਹ ਤਿਆਰੀਆਂ ਪੰਜਾਬ ਪੁਲਿਸ ਵੱਲੋਂ ਨੇ। ਤਾਂ ਉਸ ਤੋਂ ਅੱਗੇ ਜੋ ਤੁਹਾਨੂੰ ਕੱਲ ਦਿਖਾਈਆਂ ਸੀਗੀਆਂ ਕਿ ਕਿਸ ਤਰੀਕੇ ਵਾਟਰ ਕੈਨਨ, ਗੁਲਾਬੀ ਰੰਗ ਦਾ ਪਾਣੀ ਛੱਡਿਆ ਜਾ ਰਿਹਾ ਜਾਂ ਡਰੋਨ ਰਾਹੀਂ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਇਹ ਸਾਰੀਆਂ ਤਿਆਰੀਆਂ ਨੇ। ਤਾਂ ਕਿਸਾਨ ਵੀ ਤਿਆਰੀ ਨਾਲ ਪਹੁੰਚ ਗਏ। ਹੁਣ ਦੇਖਣ ਵਾਲੀ ਗੱਲ ਹੈ ਕਿ ਜਿਸ ਤਰੀਕੇ ਦਾਅਵਾ ਕੀਤਾ ਜਾ ਰਿਹਾ ਕੁਝ ਹੀ ਮਿੰਟਾਂ ਦੇ ਵਿੱਚ ਇਹ ਬੈਰੀਕੇਡ ਤੋੜ ਦਿੱਤੇ ਜਾਣਗੇ, ਕੀ ਬਣਦਾ, ਕੀ ਪੁਲਿਸ ਸਾਥ ਦਿੰਦੀ ਹੈ ਕਿਸਾਨਾਂ ਦਾ, ਕੀ ਕਿਸੇ ਮੀਟਿੰਗ 'ਚ ਕੋਈ ਸਿੱਟਾ ਨਿਕਲਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।